ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਇਸ ਵੇਲੇ ਇਹੋ ਜਿਹੇ ਦੌਰ ਵਿੱਚ ਗੁਜ਼ਰ ਰਹੇ ਹਾਂ ਗੁਜ਼ਰ ਰਹੇ ਹਾਂ ਸਾਨੂੰ ਸਾਰਿਆਂ ਨੂੰ ਪਤਾ ਆ ਕਿ ਜੋ ਕਰੋਨਾ ਮਹਾਮਾਰੀ ਆ, ਇਹ ਸਾਡੇ ਇਕੱਲੇ ਪੰਜਾਬ ਤੇ ਨਹੀਂ, ਪੂਰੇ ਆਲ ਵਰਲਡ ਦੇ ਉੱਤੇ ਆ। ਇਸ ਮਹਾਮਾਰੀ ਦੇ ਚੱਲਦੇ ਸਾਰੇ ਹੀ ਪਰੇਸ਼ਾਨ ਆ। ਚਲੋ ਕੁਛ ਟਰਾਂਸਪੋਰਟਰ ਵੀ ਪਰੇਸ਼ਾਨ ਆ, ਛੋਟੇ ਬਿਜ਼ਨਸਮੈਨ, ਵੱਡੇ ਬਿਜ਼ਨਸਮੈਨ, ਸਾਰੇ ਹੀ ਪਰੇਸ਼ਾਨ ਆ। ਪਰ ਇਸ ਪਰੇਸ਼ਾਨੀ ਦੇ ਦੌਰਾਨ ਸਾਡੇ ਕੋਈ ਡਰਾਈਵਰ ਵੀਰ ਜਾਂ ਟਰਾਂਸਪੋਰਟ ਵੀਰਾਂ ਨੇ ਬਹੁਤ ਹੈਲਪ ਕੀਤੀ ਇਸ ਕਰੋਨਾ ਦੇ ਚੱਲਦੇ, ਸਰਕਾਰ ਦਾ ਪੂਰਾ ਸਹਿਯੋਗ ਦਿੱਤਾ। ਕਿਸੇ ਨੇ ਕੋਈ ਲੰਗਰ ਲਾਏ, ਕੁਛ ਕੀਤਾ, ਮਾਸਕ ਵੰਡੇ, ਨਾਕੇ ਲਾਏ, ਸਭ ਕੁਝ ਕੀਤਾ, ਬੜਾ ਕੁਛ ਕੀਤਾ। ਪਰ ਸਰਕਾਰ ਸਾਡੇ ਜੋ ਟਰਾਂਸਪੋਰਟ ਦੇ ਪ੍ਰਤੀ ਸਰਕਾਰ ਪਤਾ ਨਹੀਂ ਕਿਉਂ ਸੁੱਤੀ ਪਈ ਹੈ, ਜੋ ਕਿ ਸਾਡੇ ਇੱਕ ਤੇਲ ਦਾ ਖਰਚਾ ਸਾਨੂੰ ਛੱਡ ਕੇ ਸਾਡਾ ਪਝੱਤਰ ਪਰਸੈਂਟ ਖਰਚਾ ਆਲਰੇਡੀ ਸਾਨੂੰ ਉੱਦਾਂ ਹੀ ਪੈ ਰਿਹਾ। ਗੱਡੀਆਂ ਦੇ ਉੱਤੇ ਡਰਾਈਵਰ ਆ, ਕੰਡਕਟਰ ਆ, ਨਾਲ ਲੇਡੀ ਹੈਲਪਰ ਆ, ਕਿਉਂਕਿ ਜੋ ਮੋਦੀ ਸਾਹਿਬ ਕਹਿ ਰਹੇ ਆ ਤੁਸੀਂ ਉਹਨਾਂ ਨੂੰ ਸੈਲਰੀ ਦਿਓ। ਅਗਰ ਗੱਡੀਆਂ ਖੜੀਆਂ ਆ, ਕਿਸੇ ਪਾਸਿਓਂ ਪੈਸਾ ਆ ਨਹੀਂ ਰਿਹਾ, ਉਹ ਸੈਲਰੀਆਂ ਟਰਾਂਸਪੋਰਟ ਵਾਲੇ ਕਿੱਥੋਂ ਦੇਣਗੇ? ਨਾ ਸਾਡੀ ਕਿਸੇ ਸਰਕਾਰ ਨੇ ਅੱਜ ਤੱਕ ਬਾਂਹ ਫੜੀ, ਸਕੂਲ ਪ੍ਰਸ਼ਾਸਨ ਨੇ ਨਹੀਂ ਪੁੱਛਿਆ ਵੀ ਟਰਾਂਸਪੋਰਟ ਵਾਲੇ ਤੁਸੀਂ ਬੈਠੇ ਹੋ ਜਾਂ ਖੜ੍ਹੇ ਹੋ ਜਾਂ ਕਿਸ ਤਰੀਕੇ ਨਾਲ ਚੱਲਦੇ ਹੋ। ਸਾਡੀ ਸਰਕਾਰ ਨੂੰ ਬੇਨਤੀ ਆ, ਜੋ ਸਾਨੂੰ ਟੈਕਸ ਲੱਗੇ ਆ, ਇੰਸ਼ੋਰੈਂਸ ਲੱਗੀ ਆ, ਸਭ ਕੁਝ ਲੱਗਾ ਪਿਆ ਆ, ਤਿੰਨ ਮਹੀਨੇ ਗੱਡੀਆਂ ਖੜੀਆਂ ਆ, ਜੇ ਸਾਡਾ ਉਹ ਖਰਚਾ ਗੌਰਮੈਂਟ ਕਵਰ ਨਹੀਂ ਕਰ ਸਕਦੀ, ਅਸੀਂ ਇਹਨਾਂ ਨੂੰ ਇਹ ਨਹੀਂ ਕਹਿੰਦੇ ਸਾਨੂੰ ਮਾਫ ਕਰੋ, ਅਸੀਂ ਇਹ ਕਹਿੰਦੇ ਆ ਇਹੀ ਜੋ ਟੈਕਸ ਆ ਇਹਨੂੰ ਤਿੰਨ ਮਹੀਨੇ ਲਈ ਜੇ ਬੰਦ ਹੁੰਦਾ, ਤਿੰਨ ਮਹੀਨੇ ਲਈ ਗਾਂਹ ਐਕਸਟੈਂਡ ਕਰੋ। ਅਸੀਂ ਕੋਈ ਤੁਹਾਡੇ ਕੋਲ ਆਪਣਾ ਹੱਕ ਮੰਗ ਰਹੇ ਹਾਂ, ਕੋਈ ਭੀਖ ਨਹੀਂ ਮੰਗ ਰਹੇ, ਸਿਰਫ ਸਾਡਾ ਇਹਨੂੰ ਐਕਸਟੈਂਡ ਕਰੋ। ਐਕਸਟੈਂਡ ਕਰਨ ਤੋਂ ਬਾਅਦ ਜੋ ਸਾਨੂੰ ਰਾਹਤ ਮਿਲੇ। ਜੋ ਇਹ ਬੈਂਕਾਂ ਵਾਲੇ ਆ, ਜੋ ਸਾਡੇ ਨਾਲ ਧੱਕਾ ਕਰ ਰਹੇ ਆ, ਉਹ ਸਾਨੂੰ ਕਹਿ ਰਹੇ ਆ ਵੀ ਕਿਸ਼ਤ ਉੱਤੇ ਤੁਹਾਨੂੰ ਵੱਧ ਇੰਟਰਸਟ ਲੱਗੂਗਾ। ਕੀ ਗੱਲ, ਕਰੋਨਾ ਦੀ ਮਾਰ ਸਿਰਫ ਟਰਾਂਸਪੋਰਟ ਚੱਲੂਗੀ, ਬੈਂਕਾਂ ਨਹੀਂ ਚੱਲ ਸਕਦੀਆਂ? ਸੋ ਸਾਡੀ ਇਹ ਸਰਕਾਰ ਨੂੰ ਬੇਨਤੀ ਆ, ਜੋ ਸਾਨੂੰ ਇਹ ਕਿਸ਼ਤਾਂ ਦੇ ਉੱਤੇ ਵਿਆਜ ਲੱਗ ਰਿਹਾ, ਉਹ ਵਿਆਜ ਦੀ ਕਟੌਤੀ ਕੀਤੀ ਜਾਵੇ। ਜੋ ਮੂਲ ਆ ਅਸੀਂ ਉਹ ਮੂਲ ਅਦਾ ਕਰਾਂਗੇ, ਜੋ ਟੈਕਸ ਆ ਉਹਨੂੰ ਗਾਂਹ ਵਧਾਇਆ ਜਾਵੇ। ਪਝੱਤਰ ਪਰਸੈਂਟ ਸਾਡਾ ਜੋ ਖਰਚਾ ਉਹ ਸਾਨੂੰ ਦਿੱਤਾ ਜਾਵੇ, ਪੱਚੀ ਪਰਸੈਂਟ ਜੋ ਤੇਲ ਦਾ ਖਰਚਾ ਉਹ ਅਸੀਂ ਛੱਡਣ ਨੂੰ ਤਿਆਰ ਆ। ਜੇ ਅਗਰ ਸਾਡੀ ਗੌਰਮੈਂਟ ਜਾਂ ਕੋਈ ਵੀ ਸਾਡੀ ਬਾਂਹ ਨਹੀਂ ਫੜਦਾ ਤੇ ਅਸੀਂ ਜੇ ਤਿੰਨ ਮਹੀਨੇ ਲਈ ਗੱਡੀਆਂ ਖੜੀਆਂ, ਹੋ ਸਕਦਾ ਲੋਕਡਾਊਨ ਖੋਲ੍ਹਣ ਤੋਂ ਬਾਅਦ ਇਹ ਗੱਡੀਆਂ ਸ਼ਾਇਦ ਉੱਦਾਂ ਵੀ ਖੜੀਆਂ ਰਹਿਣ, ਫਿਰ ਅਸੀਂ ਇਹ ਗੱਡੀਆਂ ਨਾ ਚਲਾਉਣ ਦੇ ਅਸਮਰਥ ਹੋ ਜਾਣਾ। ਸੋ ਸਾਡੀ ਬੇਨਤੀ ਆ ਸਰਕਾਰ ਨੂੰ, ਥੋੜ੍ਹਾ ਸਾਡੇ ਵੱਲ ਧਿਆਨ ਦੇਣ, ਥੋੜ੍ਹਾ ਜਾਗਣ, ਸੋ ਜੋ ਸਾਡੀ ਬੇਨਤੀਆਂ ਨੂੰ ਪ੍ਰਵਾਨ ਕਰਨ, ਸਾਡੇ ਬਾਰੇ ਕੋਈ ਸੋਚਣ, ਬੈਂਕਾਂ ਵਾਲਿਆਂ ਨੂੰ ਨੱਥ ਪਾਉਣ ਜਾਂ ਕਿ ਸਾਡੇ ਕੋਲ ਵਿਆਜ ਨਾ ਭਰਨ। ਜੋ ਸਾਡਾ ਟੈਕਸ ਦਾ ਆ ਇਹਦਾ ਕੋਈ ਗੌਰਮੈਂਟ ਹੱਲ ਕਰੇ, ਜੋ ਅਸੀਂ ਇਸ ਟਰਾਂਸਪੋਰਟ ਨੂੰ ਚੱਲਦੀ ਰੱਖ ਸਕੀਏ, ਜੋ ਜਿਸ ਤਰ੍ਹਾਂ ਹੀ ਪਹਿਲਾਂ ਬੱਚਿਆਂ ਦੀ ਸੇਵਾ ਕਰਦੇ ਸੀ ਉਸੇ ਤਰ੍ਹਾਂ ਅਸੀਂ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਸ਼ਿਆਰਪੁਰ ਸਕੂਲ ਬੱਸ ਆਪਰੇਟਰ ਯੂਨੀਅਨ ਵੱਲੋਂ ਅਸੀਂ ਕੁਝ ਪਤਵੰਤੇ ਸੱਜਣ ਆਪਾਂ ਇਕੱਠੇ ਹੋਏ ਆ ਕਿ ਗੌਰਮੈਂਟ ਜਿਹੜੀ ਹੈਗੀ ਆ, ਉਹ ਕਹਿ ਰਹੀ ਆ ਕਿ ਬੱਚਿਆਂ ਤੋਂ ਪੈਸੇ ਨਹੀਂ ਲੈਣੇ, ਪਰ ਤੁਸੀਂ ਆਪਣੇ ਜਿਹੜੇ ਖਰਚੇ ਆ ਉਹ ਸਾਰੇ ਗੌਰਮੈਂਟ ਲੈ ਰਹੀ ਹੈ।
ਭਾਜੀ ਇੱਕ ਮਿੰਟ ਭਾਜੀ, ਕੈਮਰਾ ਹਿਲਾ ਨਾ, ਹਿੱਲਣਾ ਨਹੀਂ ਚਾਹੀਦਾ ਬਿਲਕੁਲ ਵੀ।
ਤੇ ਉਸ ਦੇ ਸੰਬੰਧ ਵਿੱਚ ਆਪਾਂ ਅੱਜ ਇਕੱਠੇ ਹੋਏ ਸੀ ਕਿ ਜਿਹੜੀ ਗੌਰਮੈਂਟ ਆ ਉਹ ਨਾ ਸਾਨੂੰ ਟੈਕਸ ਛੱਡ ਰਹੀ ਆ, ਨਾ ਸਾਨੂੰ ਕਿਸ਼ਤਾਂ ਦਾ ਵਿਆਜ ਛੱਡ ਰਹੀ ਆ, ਨਾ ਸਾਨੂੰ ਕੋਈ ਹੋਰ ਜਿਹੜੇ ਖਰਚੇ ਆ ਉਹ ਛੱਡ ਰਹੀ ਆ, ਨਾ ਇੰਸ਼ੋਰੈਂਸ ਦਾ ਖਰਚਾ ਛੱਡ ਰਹੀ ਆ, ਨਾ ਕੋਈ ਛੱਡ ਰਹੀ ਆ। ਸਾਡੀਆਂ ਗੱਡੀਆਂ ਖੜੀਆਂ ਹੋਣ ਦੇ ਬਾਵਜੂਦ ਵੀ ਪਝੱਤਰ ਪਰਸੈਂਟ ਖਰਚੇ ਸਾਡੀਆਂ ਗੱਡੀਆਂ ਦੇ ਚੱਲ ਰਹੇ ਨੇ। ਇਸ ਦੇ ਸੰਬੰਧ ਵਿੱਚ ਅਸੀਂ ਅੱਜ ਪ੍ਰਸ਼ਾਸਨ ਨੂੰ ਦੱਸਾਂਗੇ ਕਿ ਸਾਡਾ ਜਿਹੜਾ ਕੋਈ ਨਾ ਕੋਈ ਹੱਥ ਫੜਿਆ ਜਾਵੇ, ਸਾਡਾ ਕੋਈ ਸਹਿਯੋਗ ਕੀਤਾ ਜਾਵੇ, ਸਾਨੂੰ ਕੁਛ ਨਾ ਕੁਛ ਰਾਹਤ ਦਿੱਤੀ ਜਾਵੇ, ਜਿਹਦੇ ਵਿੱਚ ਸਾਨੂੰ ਅਸੀਂ ਆਪਣੇ ਡਰਾਈਵਰਾਂ ਨੂੰ ਤਨਖਾਹਾਂ ਵੀ ਦੇਣੀਆਂ, ਅਸੀਂ ਗੌਰਮੈਂਟ ਨੂੰ ਟੈਕਸ ਵੀ ਦੇ ਰਹੇ ਹਾਂ, ਅਸੀਂ ਇੰਸ਼ੋਰੈਂਸ ਦੇ ਪੈਸੇ ਵੀ ਭਰ ਰਹੇ ਹਾਂ, ਸਾਰੇ ਖਰਚੇ ਪੰਪ ਦੇ ਤੇਲ ਦੇ ਪੈਸੇ ਵੀ ਦੇ ਰਹੇ ਹਾਂ, ਸਾਰੇ ਖਰਚੇ ਅਸੀਂ ਦੇਣੇ ਆ। ਇਸ ਕਰਕੇ ਸਾਨੂੰ ਗੌਰਮੈਂਟ ਵੱਲੋਂ ਸਾਨੂੰ ਅਪੀਲ ਆ ਕਿ ਜਿਹੜਾ ਸਾਡਾ ਹੱਥ ਫੜਿਆ ਜਾਵੇ, ਸਾਡੀ ਕੋਈ ਮਾਲੀ ਤੌਰ ਤੇ ਸਾਡੀ ਕੋਈ ਮਦਦ ਕੀਤੀ ਜਾਵੇ, ਤਾਂ ਜੋ ਇਹ ਟਰਾਂਸਪੋਰਟ ਜਿਹੜੀ ਹੈਗੀ ਆ, ਸਕੂਲ ਟਰਾਂਸਪੋਰਟ ਜਿਹੜੀ ਆ, ਇਹ ਜੀਂਦੀ ਰਹਿ ਸਕੇ। ਮੈਂ ਐਂਡ ਦੇ ਵਿੱਚ ਇਹੀ ਕੁਝ ਕਹੂੰਗਾ ਕਿ ਜੇ ਸਾਡਾ ਹੱਥ ਗੌਰਮੈਂਟ ਨੇ ਨਾ ਫੜਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੰਘਰਸ਼ ਤਿੱਖਾ ਹੋਊਗਾ ਤੇ ਫਿਰ ਗੱਡੀਆਂ ਚਲਾਉਣੀਆਂ ਜਾਂ ਨਹੀਂ ਚਲਾਉਣੀਆਂ ਉਹਦੇ ਬਾਰੇ ਜੋ ਅਗਲਾ ਹੈਗਾ ਫੈਸਲਾ ਉਹ ਲਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਕਰੋਨਾ ਮਹਾਮਾਰੀ ਦੇ ਦੌਰਾਨ ਅਸੀਂ ਸਾਰੇ ਘਰਾਂ ਦੇ ਵਿੱਚ ਬੈਠੇ ਹਾਂ, ਇਸੇ ਤਰ੍ਹਾਂ ਸਾਡੀ ਜੋ ਟਰਾਂਸਪੋਰਟ ਹੈ ਉਸ ਦਾ ਵੀ ਬਹੁਤ ਹੀ ਇਸ ਵੇਲੇ ਮਾੜਾ ਜਾਂ ਬੁਰਾ ਹਾਲ ਕਹਿ ਸਕਦੇ ਹਾਂ ਅਸੀਂ, ਕਿਉਂਕਿ ਗੌਰਮੈਂਟ ਨੇ ਸਾਡੀ ਕਿਸੇ ਨੇ ਵੀ ਕੋਈ ਸਾਡੀ ਬਾਂਹ ਨਹੀਂ ਫੜੀ। ਜੋ ਫਾਈਨਾਂਸਰ ਆ ਉਹ ਸਾਡੇ ਕੋਲ ਸਾਨੂੰ ਵਿਆਜ ਦੇ ਉੱਤੇ ਵਿਆਜ ਲਾ ਰਹੇ ਆ, ਔਰ ਜੋ ਟੈਕਸ ਆ ਉਹ ਖੜ੍ਹੀਆਂ ਗੱਡੀਆਂ ਦੇ ਸਾਨੂੰ ਤਿੰਨ ਤਿੰਨ ਮਹੀਨੇ ਦੇ ਪੈ ਰਹੇ ਆ। ਸੋ ਸਾਡੀ ਸਰਕਾਰ ਨੂੰ ਬੇਨਤੀ ਆ ਕਿ ਸਾਡੀ ਇਸ ਅਪੀਲ ਨੂੰ ਗੌਰ ਕੀਤੀ ਜਾਵੇ ਤਾਂ ਕਿ ਜੋ ਸਾਡੇ 'ਤੇ ਨਜਾਇਜ਼ ਬੈਂਕਾਂ ਵਾਲੇ ਵਿਆਜ ਪਾ ਰਹੇ ਆ ਉਹਨੂੰ ਮਾਫ ਕੀਤਾ ਜਾਵੇ, ਔਰ ਜੋ ਸਾਡੇ ਕਿਸ਼ਤਾਂ ਉੱਤੇ ਵੱਧ ਵਿਆਜ ਲੱਗ ਰਿਹਾ ਉਹਨੂੰ ਮਾਫ ਕੀਤਾ ਜਾਵੇ। ਅਗਰ ਜੇ ਗੌਰਮੈਂਟ ਸਾਡੀ ਸੁਣਵਾਈ ਨਹੀਂ ਕਰਦੀ, ਕਿਸੇ ਤਰੀਕੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੁੰਦੀ, ਤੇ ਜੋ ਸਾਡੀ ਅੱਜ ਦੀ ਟਰਾਂਸਪੋਰਟ ਦੀ ਹਾਲਤ ਆ, ਇਹ ਜਦੋਂ ਲੋਕਡਾਊਨ ਖੁੱਲ੍ਹੂਗਾ ਇਹ ਉਸ ਤਰ੍ਹਾਂ ਉੱਦਾਂ ਹੀ ਬੰਦ ਹੋ ਜਾਣੀ ਆ। ਅਤੇ ਅਸੀਂ ਜੋ ਸੇਵਾ ਬੱਚਿਆਂ ਨੂੰ ਪ੍ਰਦਾਨ ਕਰਦੇ ਸੀ ਸਕੂਲਾਂ ਦੇ ਵਿੱਚ ਬੱਸਾਂ ਦੀ, ਉਹ ਅਸੀਂ ਅਸਮਰਥ ਹੋ ਜਾਣਾ, ਅਸੀਂ ਉਹ ਪ੍ਰਦਾਨ ਨਹੀਂ ਕਰ ਸਕਦੇ, ਕਿਉਂਕਿ ਡਰਾਈਵਰਾਂ ਨੂੰ ਸੈਲਰੀਆਂ ਅਸੀਂ ਨਹੀਂ ਦੇ ਸਕਦੇ, ਸਾਡੇ ਕੋਲ ਪੈਸੇ ਨਹੀਂ। ਲੇਡੀ ਕੰਡਕਟਰ ਨੂੰ ਅਸੀਂ ਨਹੀਂ ਪੈਸੇ ਦੇ ਸਕਦੇ, ਹੈਲਪਰ ਨੂੰ ਅਸੀਂ ਨਹੀਂ ਪੈਸੇ ਦੇ ਸਕਦੇ। ਅਗਰ ਸਾਡੇ ਕੋਲ ਡਰਾਈਵਰ ਨਾ ਰਹੇ, ਹੈਲਪਰ ਨਾ ਰਹੇ, ਤਾਂ ਅਸੀਂ ਗੱਡੀਆਂ ਕਿਸ ਤਰੀਕੇ ਨਾਲ ਚਲਾਵਾਂਗੇ? ਸੋ ਸਾਡੀ ਸਰਕਾਰ ਨੂੰ ਬੇਨਤੀ ਆ, ਸੋ ਸਾਡੀ ਬਾਂਹ ਫੜਨ ਤਾਂ ਕਿ ਜੋ ਜੋ ਟਰਾਂਸਪੋਰਟ ਦਾ ਮਿਆਰ ਡਿੱਗਣ ਲੱਗ ਪਿਆ ਉਸ ਨੂੰ ਉੱਚਾ ਚੱਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।